ਪਹਿਲੋਂ ਵੀ ਅਸੀਂ ਸਾਹਿਬ ਨਾਲ, ਐਸਪੀ ਸਾਹਿਬ ਨਾਲ ਪਹਿਲੋਂ ਤੁਹਾਡੀਆਂ ਦੋ ਤਿੰਨ ਮੀਟਿੰਗਾਂ ਹੋ ਚੁੱਕੀਆਂ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਵੀ ਅਸੀਂ ਤੁਹਾਡਾ ਜਿਹੜਾ ਵੱਡਾ ਚਲਾਨ ਉਹ ਨਹੀਂ ਕੱਟਾਂਗੇ, ਜੇਕਰ ਤੁਹਾਡਾ ਕੋਈ ਡਰਾਈਵਰ ਕੋਈ ਗਲਤੀ ਕਰਦਾ ਤੇ ਉਹਦਾ ਮੌਕੇ ਤੇ 500 ਦਾ ਚਲਾਨ ਕੱਟਿਆ ਜਾਏਗਾ।
ਉਹ ਕਹਿੰਦੇ ਜੀ ਇਹ ਬੰਦ ਹੀ ਕਰਨੀਆਂ ਗੱਡੀਆਂ, ਬੰਦ ਹੀ ਕਰਨੀਆਂ। ਚਲੋ ਇਹ ਬੰਦ ਕਰਨੀਆਂ, ਫਿਰ ਅਸੀਂ ਉਤਰਾ ਹੀ ਮਰੇ ਆ। ਫਿਰ ਪਰਸੋਂ ਧਰਨੇ ਤੇ ਕਹਿੰਦੇ ਆ, ਧਰਨੇ ਤੇ ਬਹਿ ਕੇ ਉਤਰਾ ਮਰ ਜਾਂਦੇ।
ਇਹ ਸਾਨੂੰ ਪਿਛਲੇ ਕਾਫੀ ਸਮੇਂ ਤੋਂ ਟਰੈਫਿਕ ਪੁਲਿਸ ਵਾਲੇ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਪਏ ਨੇ ਈ ਰਿਕਸ਼ਾ ਵਾਲਿਆਂ ਨੂੰ, ਔਰ ਖਾਸ ਤੌਰ ਤੇ ਜਿਹੜੀਆਂ ਈ ਰਿਕਸ਼ਾ ਕਿਰਾਏ ਤੇ ਗੱਡੀਆਂ ਚੱਲਦੀਆਂ ਨੇ, ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ।
ਤੇ ਅੱਜ ਫੇਰ ਸਾਡੇ ਗੱਡੀਆਂ ਦੇ ਨਜਾਇਜ਼ ਚਲਾਨ ਕੱਟੇ ਜਾ ਰਹੇ ਆ, 15-15 ਹਜ਼ਾਰ ਦਾ, 12-12 ਹਜ਼ਾਰ ਦਾ ਚਲਾਨ ਕੱਟਿਆ ਜਾ ਰਿਹਾ।
ਆਸ਼ਵਾਸਨ ਦਿੱਤਾ ਸੀ ਵੀ ਤੁਹਾਡਾ ਮੌਕੇ ਦਾ ਚਲਾਨ 500 ਦਾ ਕੱਟ ਦਾਂਗੇ, ਠੀਕ ਆ। 2 ਦਿਨ ਲੰਘਦੇ ਆ, ਫਿਰ ਗੱਡੀਆਂ ਬੰਦ ਕਰ ਦਿੰਦੇ। 2 ਦਿਨ ਲੰਘਦੇ, ਫਿਰ ਗੱਡੀਆਂ ਬੰਦ ਕਰ ਦਿੰਦੇ। ਅੱਜ ਵੀ 10-12 ਗੱਡੀਆਂ ਬੰਦ ਕਰ ਦਿੱਤੀਆਂ।
ਉਹ ਜੀ ਸਾਨੂੰ ਐਸਪੀ ਸਾਹਿਬ ਕਹਿੰਦੇ ਆ, ਸਾਡੇ ਨਾਲ ਗੱਲ ਹੋ ਰਹੀ ਹੈ, ਬਾਅਦ ਵਿੱਚ ਕਹਿੰਦੇ ਆ ਜੀ ਤੁਸੀਂ ਇਹ ਕੰਮ ਛੱਡ ਦਿਓ, ਹੋਰ ਕੋਈ ਕੰਮ ਕਰੋ। ਸਾਨੂੰ ਤੇ ਸਮਝ ਨਹੀਂ ਆਉਂਦੀ ਵੀ ਅਸੀਂ ਇਹ ਕਿਹੜਾ ਗੁਨਾਹ ਕਰ ਲਿਆ ਇਹ ਕੰਮ ਕਰਕੇ। ਮਿਹਨਤ ਕਰਦੇ ਆ, ਸਵੇਰ ਦੇ ਅਸੀਂ 7 ਵਜੇ ਘਰੋਂ ਨਿਕਲਦੇ ਆ, ਰਾਤ 11-11 ਵੱਜ ਜਾਂਦੇ ਆ ਭਾਜੀ ਸਾਨੂੰ।
ਸਾਹਿਬ ਕਹਿੰਦੇ ਵੀ ਇਹ ਹੋਰ ਕੋਈ ਕੰਮ ਕਰ ਲੈਣ, ਫਿਰ ਉਹ 10 ਦਿਨ ਕਿਹੜਾ ਕੰਮ ਕਰਨਾ ਆਪਾਂ ਉਹ ਕਰ ਲਾਂਗੇ। ਇਹ ਬੰਦ ਰੁਜ਼ਗਾਰ ਦਿੱਤਾ, ਰੁਜ਼ਗਾਰ ਦਿੱਤਾ, ਫਿਰ ਉਹਨਾਂ ਨੂੰ ਡਰਾਈਵਰਾਂ ਨੂੰ ਛੱਡਾਂਗੇ, ਫਿਰ ਗਾਂਹ ਅੱਗੇ ਚੋਰੀਆਂ ਕਰਨ, ਜੋ ਮਰਜ਼ੀ ਕਰਨ, ਉਹ ਉਹਨਾਂ ਦੀ ਸਿਰਦਰਦੀ, ਉਹਨਾਂ ਆਪਣੇ ਘਰ ਦੇ ਪਾਲਣੇ ਆ।
ਕਿੱਡਾ ਕੁ ਵੱਡਾ ਗੁਨਾਹ ਕਰਦੇ ਪਏ ਨੇ ਬੰਦੇ ਜਿਹੜੇ ਇਹ ਮਿਹਨਤ ਕਰਕੇ ਆਪਣੀ ਰੋਟੀ ਰੋਜੀ ਕਮਾਉਂਦੇ ਨੇ, ਤੇ ਇਹ ਕਿੰਨਾ ਕੁ ਇਹ ਆਪਣਾ ਗੁਨਾਹ ਕਰਦੇ ਪਏ ਨੇ। ਚੋਰੀਆਂ ਕਰਨ, ਠੱਗੀਆਂ ਮਾਰਨ, ਉਹ ਠੀਕ ਆ। ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹ ਜਿਹੜਾ ਇਹ ਕੰਮ ਚਲਾਨ ਕਰਨੇ ਬੰਦ ਕਰੋ, ਜਾਂ ਫਿਰ ਅਸੀਂ ਇਹ ਕਾਰੋਬਾਰ ਹੀ ਬੰਦ ਕਰ ਦਿੰਦੇ ਹਾਂ।
ਹੁਣ ਚੋਰੀ ਹੋ ਜਾਂਦੀ ਗੱਡੀ, ਹੁਣ ਉਦਣ ਵੀਰ ਦੀ ਗੱਡੀ ਆ ਆਪਣਾ, ਉਹ ਵੀ ਤੁਹਾਨੂੰ ਵੀਡੀਓ ਦੇ ਦਿੰਦੇ ਆ। ਟਰੱਕ ਵਾਲੇ ਨੇ ਥੱਲੇ ਤੋੜ ਦਿੱਤੀ, ਨਵੀਂ ਗੱਡੀ ਤੋੜ ਦਿੱਤੀ। ਕੀ ਉਹਨੂੰ 20,000 ਰੁਪਈਆ ਮਿਲਿਆ? 20,000 ਦੀ ਗੱਡੀ ਹੋ ਗਈ।
ਹਾਂ ਸਰ, ਤੁਹਾਡਾ ਨਾਮ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ।
ਹਾਂਜੀ ਸਰ, ਅੱਜ ਤੁਸੀਂ ਸਾਰੇ ਆਟੋ ਯੂਨੀਅਨ ਵਾਲੇ ਇਕੱਠੇ ਹੋਏ ਹੋ, ਕੀ ਕਾਰਨ ਕੀ ਹੈ ਜੀ?
ਸਰ, ਅੱਜ ਇਸ ਕਰਕੇ ਇਕੱਠੇ ਹੋਏ ਆ ਕਿ ਪਹਿਲੋਂ ਵੀ ਅਸੀਂ ਸਾਹਿਬ ਨਾਲ, ਐਸਪੀ ਸਾਹਿਬ ਨਾਲ ਪਹਿਲੋਂ ਤੁਹਾਡੀਆਂ ਦੋ ਤਿੰਨ ਮੀਟਿੰਗਾਂ ਹੋ ਚੁੱਕੀਆਂ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਵੀ ਅਸੀਂ ਤੁਹਾਡਾ ਜਿਹੜਾ ਵੱਡਾ ਚਲਾਨ ਉਹ ਨਹੀਂ ਕੱਟਾਂਗੇ, ਜੇਕਰ ਤੁਹਾਡਾ ਕੋਈ ਡਰਾਈਵਰ ਕੋਈ ਗਲਤੀ ਕਰਦਾ ਤੇ ਉਹਦਾ ਮੌਕੇ ਤੇ 500 ਦਾ ਚਲਾਨ ਕੱਟਿਆ ਜਾਏਗਾ। ਅਸੀਂ ਲਾਸਟ ਵੀਕ ਵੀ ਉਹਨਾਂ ਦੇ ਕੋਲ ਹੋ ਗਏ ਸੀ, ਉਦੋਂ ਵੀ ਸਾਨੂੰ ਉਹਨਾਂ ਨੇ ਇਹੋ ਗੱਲ ਕਹੀ, ਤੇ ਅੱਜ ਫੇਰ ਸਾਡੇ ਗੱਡੀਆਂ ਦੇ ਨਜਾਇਜ਼ ਚਲਾਨ ਕੱਟੇ ਜਾ ਰਹੇ ਆ, 15-15 ਹਜ਼ਾਰ ਦਾ, 12-12 ਹਜ਼ਾਰ ਦਾ ਚਲਾਨ ਕੱਟਿਆ ਜਾ ਰਿਹਾ। ਇੱਕ ਬੰਦਾ ਦੇਖੋ ਜੀ, ਸਾਨੂੰ ਐਸਪੀ ਸਾਹਿਬ ਕਹਿੰਦੇ ਆ, ਸਾਡੇ ਨਾਲ ਗੱਲ ਹੋ ਰਹੀ ਹੈ, ਬਾਅਦ ਵਿੱਚ ਕਹਿੰਦੇ ਆ ਜੀ ਤੁਸੀਂ ਇਹ ਕੰਮ ਛੱਡ ਦਿਓ, ਹੋਰ ਕੋਈ ਕੰਮ ਕਰੋ। ਸਾਨੂੰ ਤੇ ਸਮਝ ਨਹੀਂ ਆਉਂਦੀ ਵੀ ਅਸੀਂ ਇਹ ਕਿਹੜਾ ਗੁਨਾਹ ਕਰ ਲਿਆ ਇਹ ਕੰਮ ਕਰਕੇ। ਮਿਹਨਤ ਕਰਦੇ ਆ, ਸਵੇਰ ਦੇ ਅਸੀਂ 7 ਵਜੇ ਘਰੋਂ ਨਿਕਲਦੇ ਆ, ਰਾਤ 11-11 ਵੱਜ ਜਾਂਦੇ ਆ ਭਾਜੀ ਸਾਨੂੰ। ਫਿਰ ਜਾ ਕੇ ਕਿਤੇ 100 ਰੁਪਈਆ ਮਸਾਂ ਇੱਕ ਗੱਡੀ ਦੇ ਮਗਰ ਵੱਜਦਾ। ਤੇ ਐਸਪੀ ਸਾਹਿਬ ਦੇ ਦਿਮਾਗ 'ਚ ਪਤਾ ਨਹੀਂ ਕੀ ਬੈਠੀ ਆ ਵੀ ਮਾਲਕ ਪਤਾ ਨਹੀਂ ਕਿੰਨੇ ਕੁ ਨੋਟ ਜਿਹੜੇ ਆ ਨਾ ਕਮਾ ਕੇ ਲੈ ਜਾਂਦੇ ਆ ਘਰ ਨੂੰ।
ਸਾਨੂੰ ਕਹਿੰਦੇ ਹੋਰ ਕੋਈ ਕੰਮ ਕਰ ਲਓ, ਜਾਂ ਤੇ ਇਸ ਤਰ੍ਹਾਂ ਕਰਨ ਸਾਡਾ ਇਹ ਅਸੀਂ ਰਿਕਸ਼ੇ ਦੀਆਂ ਚਾਬੀਆਂ ਇਹਨਾਂ ਨੂੰ ਦੇ ਦਿੰਦੇ ਆ, ਜਿਹਦੇ ਕੋਲ ਕਿਸੇ ਕੋਲ 10 ਆ, ਕਿਸੇ ਕੋਲ 15, ਉਹ ਇਹਨਾਂ ਨੂੰ ਦੇ ਦਿੰਦੇ ਆ। ਸਾਨੂੰ 200 ਰੁਪਈਆ ਪਰ ਗੱਡੀ ਦੇ ਹਿਸਾਬ ਦੇ ਨਾਲ ਇਹ ਸ਼ਾਮ ਨੂੰ ਦੇ ਦੇਣ ਤੇ ਅਸੀਂ ਇਹਨਾਂ ਦੇ ਕੋਲ ਆਣ ਕੇ 8 ਵਜੇ ਤੋਂ ਲੈ ਕੇ ਤੇ ਸ਼ਾਮੀ 5 ਵਜੇ ਤੱਕ ਇਹਨਾਂ ਦੀ ਨੌਕਰੀ ਕਰ ਲੈਂਦੇ ਆ।
150 ਦੇ ਦਿਆ ਕਰਨ।
ਸਾਡੇ ਘਰ ਦਾ ਰੁਜ਼ਗਾਰ ਇਹ ਕਰ ਦੇਣ ਵੀ ਰੋਟੀ ਪੱਕਦੀ ਕਰ ਦੇਣ ਇਹ ਸਾਡੀ, ਸਾਨੂੰ ਇਹਨਾਂ ਕਰ ਦੇਣ ਵੀ ਤੁਹਾਨੂੰ ਅਸੀਂ ਕੁਝ ਨਹੀਂ ਕਹਿੰਦੇ, ਤੁਸੀਂ ਗੱਡੀਆਂ ਸਾਨੂੰ ਦੇ ਦਿਓ, ਅਸੀਂ ਚਲਾ ਲੈਂਦੇ ਆ। ਇਹ ਚਲਾ ਲੈਣ ਤਾਂ ਸਾਨੂੰ ਜਿਹੜਾ 100 150 ਰੁਪਈਆ ਜਾਂ 200 ਦੇਣਾ ਨਾ ਪਰ ਗੱਡੀ ਦੇ ਹਿਸਾਬ ਨਾਲ ਦੇ ਦੇਣ। ਤੇ ਸਾਨੂੰ ਕਹਿੰਦੇ ਹੋਰ ਕੋਈ ਕੰਮ ਕਰ ਲਓ। ਭਾਜੀ ਅਸੀਂ ਹੋਰ ਕਿਹੜਾ ਕੰਮ ਕਰ ਲਈਏ? ਇਹ ਕੋਈ ਦੱਸੋ ਇਨਲੀਗਲ ਕੰਮ ਆ? ਜਿਹੜਾ ਕੋਈ ਜੂਆ ਸ਼ਹਿਰ 'ਚ ਚੱਲਦਾ, ਸਮੈਕ ਵਿਕਦੀ, ਸ਼ਰਾਬ ਵਿਕਦੀ ਆ, ਉਹਨੂੰ ਕੁਝ ਨਹੀਂ ਕਹਿੰਦੇ, ਉਹ ਲੀਗਲ ਆ। ਅਸੀਂ ਲੋਕ ਮਿਹਨਤ ਕਰਦੇ ਆ ਤਾਂ ਅਸੀਂ ਇਨਲੀਗਲ ਆ।
ਕੀ ਸਰ, ਕੀ ਕਹਿਣਾ ਚਾਹੁੰਦੇ ਹੋ ਕਿ ਬੰਦ ਦੀ ਕਾਲ ਦਾ ਕੀ ਐਲਾਨ ਕਰਦੇ ਪਏ?
ਹਾਂ ਸਰ, ਦੇਖੋ ਅਸੀਂ ਅੱਗੇ ਵੀ 5-4 ਵਾਰੀ ਇਹਨਾਂ ਨੂੰ ਸਾਹਿਬ ਨੂੰ ਮਿਲ ਚੁੱਕੇ ਆ। ਸਾਨੂੰ ਇੱਕ ਝੂਠੇ ਜਿਹੇ ਦਿਲਾਸੇ ਦਿੱਤੇ ਜਾਂਦੇ ਆ ਵੀ ਤੁਹਾਨੂੰ ਨਹੀਂ ਤੰਗ ਕਰਾਂਗੇ। ਪਹਿਲੋਂ ਤਾਂ ਇਹਨਾਂ ਨੇ ਸਭ ਤੋਂ ਪਹਿਲੋਂ ਸਾਨੂੰ ਇੱਕ ਲਾਲ ਨੰਬਰ ਕਰਕੇ ਸਾਡੀ ਇੱਕ ਆਇਡੈਂਟੀਟੀ ਜਿਹੜੀ ਵੱਖਰੀ ਕਰ ਲਈ ਆ। ਹੁਣ ਉਹ ਲਾਲ ਨੰਬਰ ਜਿਹੜੇ ਸਟਿੱਕਰ ਲੱਗੇ ਆ, ਉਹਨਾਂ ਨੂੰ ਗੱਡੀਆਂ ਨੂੰ ਤੰਗ ਕਰਦੇ ਆ। ਪੁਲਿਸ ਵਾਲੇ ਰਸਤੇ 'ਚ ਪੁੱਛਦੇ ਆ, ਡਰਾਈਵਰ ਨੂੰ ਪੁੱਛਦੇ ਕਿਰਾਏ ਦੀ ਆ, ਕਹਿੰਦਾ ਜੀ ਹਾਂਜੀ ਕਿਰਾਏ ਦੀ, ਕਹਿੰਦਾ ਜੀ ਆ ਸਾਈਡ ਤੇ ਆ ਜਾਓ, ਉਹਦੇ ਚਲਾਨ ਕੱਟੀ ਜਾ ਰਹੇ ਆ। ਤੇ ਜੇ ਸਾਡਾ ਇਹ ਮਸਲਾ ਨਾ ਹੱਲ ਹੋਇਆ ਤੇ ਅਸੀਂ ਜਿਸ ਤਰ੍ਹਾਂ ਪ੍ਰਧਾਨ ਸਾਹਿਬ ਨੇ ਕਿਹਾ ਕਿ ਪਰਸੋਂ ਦੀ ਅਸੀਂ ਕਾਲ ਦੇ ਦਿੱਤੀ ਆ ਬੰਦ ਦੀ, ਪਰਸੋਂ ਫਿਰ ਅਸੀਂ ਰੋਡ ਜਾਮ ਕਰਾਂਗੇ। ਅਸੀਂ ਓਨਾ ਚਿਰ ਨਹੀਂ ਉੱਠਾਂਗੇ ਜਿੰਨਾ ਚਿਰ ਸਾਡਾ ਕੋਈ ਮਸਲਾ ਹੱਲ ਨਹੀਂ ਹੋਏਗਾ। ਅਸੀਂ ਸੜਕ ਤੇ ਮਰਨਾ ਮਨਜ਼ੂਰ ਕਰ ਲਾਂਗੇ, ਪਰ ਅਸੀਂ ਉੱਠਾਂਗੇ ਨਹੀਂ।
ਹਾਂਜੀ ਭਾਜੀ, ਤੁਹਾਡਾ ਨਾਮ ਤੇ ਯੂਨੀਅਨ ਦਾ ਨਾਮ?
ਮੇਰਾ ਨਾਮ ਜੀ ਦਲਜਿੰਦਰ ਸਿੰਘ, ਸਾਡਾ ਹੈਗਾ ਜੀ AMRITSAR ਈ ਰਿਕਸ਼ਾ ਯੂਨੀਅਨ, ਠੀਕ ਹੈ ਜੀ। ਅਸੀਂ ਐਸਪੀ ਸਾਹਿਬ ਨੂੰ 4-5 ਵਾਰੀ ਮਿਲ ਚੁੱਕੇ ਪਹਿਲੋਂ। ਅੱਜ ਸਾਡੇ ਪ੍ਰਧਾਨ ਸਾਹਿਬ ਨੇ ਮਨਿੰਦਰ ਸਾਹਿਬ ਨਾਲ ਗੱਲ ਕੀਤੀ ਆ, ਠੀਕ ਹੈ। ਉਹ ਕਹਿੰਦੇ ਜੀ ਇਹ ਬੰਦ ਹੀ ਕਰਨੀ ਆ, ਗੱਡੀਆਂ ਬੰਦ ਹੀ ਕਰਨੀਆਂ। ਚਲੋ ਇਹ ਬੰਦ ਕਰਨੀਆਂ, ਫਿਰ ਅਸੀਂ ਉਤਰਾ ਹੀ ਮਰੇ ਆ। ਫਿਰ ਪਰਸੋਂ ਧਰਨੇ ਤੇ ਕਹਿੰਦੇ ਆ, ਧਰਨੇ ਤੇ ਬਹਿ ਕੇ ਉਤਰਾ ਮਰ ਜਾਂਦੇ।
ਕੀ ਕਾਰਨ ਕੀ ਹੈ ਜੀ ਹੜਤਾਲ ਕਰਨ ਦਾ, ਬੰਦ ਕਰਨ ਦੀ ਕਾਲ ਦਾ ਕੀ ਕਾਰਨ ਕੀ ਹੈ?
ਇਹਦਾ ਵੀਰ ਜੀ ਆਪਾਂ ਐਸਪੀ ਸਾਹਿਬ ਨੂੰ ਉਦੋਂ ਹੀ ਮਿਲੇ ਆ, ਉਹਨਾਂ ਅਨੁਸ਼ਾਸਨ ਦਿੱਤਾ ਸੀ ਵੀ ਤੁਹਾਡਾ ਮੌਕੇ ਦਾ ਚਲਾਨ 500 ਦਾ ਕੱਟ ਦਾਂਗੇ, ਠੀਕ ਆ। 2 ਦਿਨ ਲੰਘਦੇ ਆ ਫਿਰ ਗੱਡੀਆਂ ਬੰਦ ਕਰ ਦਿੰਦੇ, 2 ਦਿਨ ਲੰਘਦੇ ਫਿਰ ਗੱਡੀਆਂ ਬੰਦ ਕਰ ਦਿੰਦੇ। ਅੱਜ ਵੀ 10-12 ਗੱਡੀਆਂ ਬੰਦ ਕਰ ਦਿੱਤੀਆਂ। ਤੇ ਕਿਹਨੂੰ ਕੋਈ ਪੁੱਛੀਏ, ਜਿਹਨੂੰ ਪੁੱਛਦੇ ਆ ਉਹ ਕਹਿੰਦੇ ਸਾਨੂੰ ਨਹੀਂ ਪਤਾ, ਸਾਨੂੰ ਨਹੀਂ ਪਤਾ। ਹੁਣ 12:30 ਵਜੇ ਦੇ ਖਲੋਤੇ ਸਾਹਿਬ ਨੂੰ 4-5 ਫੋਨ ਕਰ ਦਿੱਤੇ ਆ, ਹਾਲੇ ਵੀ ਸਾਹਿਬ ਆਏ ਨਹੀਂ, ਠੀਕ ਆ। ਹੁਣ ਵੇਖੋ ਪਰਸੋਂ ਧਰਨਾ ਦਿੰਨੇ, ਫਿਰ ਚਾਬੀਆਂ ਸਾਰੀਆਂ ਗੱਡੀਆਂ ਦੇ ਦਾਂਗੇ। ਉਹਦੇ ਐਸਪੀ ਸਾਹਿਬ ਕਹਿੰਦੇ ਵੀ ਇਹ ਹੋਰ ਕੋਈ ਕੰਮ ਕਰ ਲੈਣ, ਫਿਰ ਉਹ 10 ਦਿਨ ਕਿਹੜਾ ਕੰਮ ਕਰਨਾ ਆਪਾਂ ਉਹ ਕਰ ਲਾਂਗੇ। ਇਹ ਰੁਜ਼ਗਾਰ ਦਿੱਤਾ, ਰੁਜ਼ਗਾਰ ਦਿੱਤਾ, ਫਿਰ ਉਹਨਾਂ ਨੂੰ ਡਰਾਈਵਰਾਂ ਨੂੰ ਛੱਡਾਂਗੇ, ਫਿਰ ਗਾਂਹ ਅੱਗੇ ਚੋਰੀਆਂ ਕਰਨ, ਜੋ ਮਰਜ਼ੀ ਕਰਨ, ਉਹ ਉਹਨਾਂ ਦੀ ਸਿਰਦਰਦੀ, ਉਹਨਾਂ ਆਪਣੇ ਘਰ ਦੇ ਪਾਲਣੇ ਆ। ਅਸੀਂ ਤੇ ਰੁਜ਼ਗਾਰ ਦਿੱਤਾ ਸੀ, ਮਿਹਨਤ ਕਰਨ ਡਏ। ਹਰ ਗੱਡੀ 80-90 ਰੁਪਏ ਇੱਕ ਗੱਡੀ ਛੱਡਦੀ ਆ ਰੋਜ਼ਾਨਾ, ਡੇਲੀ ਦਾ ਖਰਚਾ ਗੱਡੀ ਤੇ। ਇਹ ਸੋਚਦੇ ਖੁਰੇ 350-400 ਜਿਹੜਾ ਆਉਂਦਾ ਉਹ ਸਾਰਾ ਸਾਰਾ ਬਚ ਜਾਂਦਾ। ਹੁਣ ਚੋਰੀ ਹੋ ਜਾਂਦੀ ਗੱਡੀ, ਹੁਣ ਉਦਣ ਵੀਰ ਦੀ ਗੱਡੀ ਆ ਆਪਣਾ, ਉਹ ਵੀ ਤੁਹਾਨੂੰ ਵੀਡੀਓ ਦੇ ਦਿੰਦੇ ਆ। ਟਰੱਕ ਵਾਲੇ ਨੇ ਥੱਲੇ ਤੋੜ ਦਿੱਤੀ, ਨਵੀਂ ਗੱਡੀ ਤੋੜ ਦਿੱਤੀ, ਕੀ ਉਹਨੂੰ 20,000 ਰੁਪਈਆ ਮਿਲਿਆ? 20,000 ਦੀ ਗੱਡੀ ਹੋਊਗੀ। ਜੇ ਵੇਚਣ ਜਾਈਏ ਤਾਂ ਉੱਥੇ 20 ਤੋਂ 25,000 ਤੋਂ ਵੱਧ ਵਿਕਦੀ ਨਹੀਂ। 1.5 ਸਾਲ 2 ਸਾਲ ਮਿਆਦ ਹੈ ਗੱਡੀ ਦੀ, ਇਸ ਤੋਂ ਬਾਅਦ ਚੱਲਦੀਆਂ ਨਹੀਂ।
ਹੁਣ ਕੀ ਮੰਗ ਕੀ ਕਰਦੇ ਹੋ ਜੀ?
ਮੰਗ ਕੁਛ ਨਹੀਂ, ਫਿਰ ਹੁਣ ਪਰਸੋਂ ਦਾ ਧਰਨਾ ਆ, ਪ੍ਰਧਾਨ ਹੋਣਾ ਕਹਤਾ ਧਰਨਾ ਧਰਨਾ ਹੀ ਆ, ਫਿਰ ਉਹ ਰੋਡ ਤੇ ਬਵਾਂਗੇ, ਉਸ ਤਰ੍ਹਾਂ ਹੀ ਮਰਨ ਦਾ, ਇਸ ਤਰ੍ਹਾਂ ਮਰ ਜਾਂਗੇ। ਹੁਣ ਜੇ 18,000 ਰੁਪਈਆ ਅਸੀਂ ਭਰੀਏ ਅੱਜ ਜੁਰਮਾਨਾ, ਉਹਨਾਂ ਸਾਡੀ 4 ਮਹੀਨਿਆਂ ਦੀ ਕਮਾਈ ਨਹੀਂ ਹੈਗੀ, ਤੇ 18,000 ਇੱਧਰ ਭਰ ਦਿੱਤਾ, ਇਹ ਤੋਂ ਚੰਗਾ ਤੇ ਫਿਰ ਬੱਚੇ ਨਾਲ ਲੈ ਕੇ ਧਰਨੇ ਤੇ ਬਹਿ ਜਾਂਦੇ, ਹੋਰ ਕੀ ਕਰਨਾ ਜੀ।
ਤੁਹਾਡਾ ਨਾਮ?
ਮੇਰਾ ਨਾਮ ਬਲਵਿੰਦਰ ਸਿੰਘ ਨਾਗੀ,
ਹਾਂਜੀ ਸਰ, ਆਪਣਾ ਯੂਨੀਅਨ ਦਾ ਨਾਮ?
AMRITSAR e rickshaw union.
ਹਾਂਜੀ ਸਰ, ਅੱਜ ਐਸਪੀ ਸਾਹਿਬ ਦੇ ਦਫ਼ਤਰ ਦੇ ਬਾਹਰ ਖੜੇ ਹੋ ਭਾਲਜੀ ਦੇ, ਕੀ ਕਾਰਨ ਕੀ ਹੈ ਜੀ?
ਕਾਰਨ ਇਹ ਹੈ ਜੀ, ਇਹ ਸਾਨੂੰ ਪਿਛਲੇ ਕਾਫੀ ਸਮੇਂ ਤੋਂ ਟਰੈਫਿਕ ਪੁਲਿਸ ਵਾਲੇ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਪਏ ਨੇ ਈ ਰਿਕਸ਼ਾ ਵਾਲਿਆਂ ਨੂੰ, ਔਰ ਖਾਸ ਤੌਰ ਤੇ ਜਿਹੜੀਆਂ ਈ ਰਿਕਸ਼ਾ ਕਿਰਾਏ ਤੇ ਗੱਡੀਆਂ ਚੱਲਦੀਆਂ ਨੇ ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ। ਪਿੱਛੇ ਜੇ ਵੀ ਦੋ ਵਾਰੀ ਤਿੰਨ ਵਾਰੀ ਅਸੀਂ ਇਹਨਾਂ ਨੂੰ ਮਿਲੇ ਆ, ਸਾਨੂੰ ਨਵਾਂ ਕੋਈ ਨਾ ਕੋਈ ਆਸ਼ਵਾਸਨ ਦੇ ਕੇ ਤੋਰ ਦਿੰਦੇ ਨੇ, ਭਰੋਸਾ ਦੇ ਦਿੰਦੇ ਨੇ ਵੀ ਤੁਹਾਨੂੰ ਤੰਗ ਨਹੀਂ ਕੀਤਾ ਜਾਏਗਾ, ਮੌਕੇ 'ਤੇ ਚਲਾਨ ਕੀਤਾ ਜਾਊਗਾ। ਤੇ ਪਿਛਲੀ ਵਾਰੀ ਇਹਨਾਂ ਹੁਕਮ ਜਾਰੀ ਕੀਤਾ ਜੀ ਤੁਸੀਂ ਸਟਿੱਕਰ ਲਾਓ ਗੱਡੀਆਂ ਤੇ, ਤੁਹਾਡੀ ਪਛਾਣ ਵੱਖਰੀ ਹੋਣੀ ਚਾਹੀਦੀ ਹੈ। ਅਸੀਂ ਉਹ ਸਟਿੱਕਰ ਵੀ ਬਣਵਾਏ ਨੇ, ਅਸੀਂ ਸਟਿੱਕਰ ਬਣਵਾ ਕੇ ਨਾਲ ਲੈ ਕੇ ਆਏ ਹਾਂ। ਸਟਿੱਕਰ ਥੋੜ੍ਹੇ ਜਿਹੇ ਲੇਟ ਹੋ ਗਏ ਨੇ, 2-4 ਦਿਨ ਪ੍ਰੈਸ ਵਾਲੇ ਨੇ ਸਾਨੂੰ ਲੇਟ ਕਰ ਦਿੱਤਾ। ਅੱਜ ਇਹ ਸਟਿੱਕਰ ਸਾਡੇ ਬਣ ਕੇ ਆ ਗਏ ਨੇ। ਅੱਜ ਇਹਨਾਂ ਨੇ ਸਾਨੂੰ ਵੀ ਕੋਈ ਦੱਸੇ ਤੋਂ ਬਿਨਾਂ ਇਹਨਾਂ ਨੇ ਅੱਗੋਂ ਚਲਾਨ ਕਰਨੇ ਸ਼ੁਰੂ ਕਰਤੇ ਨੇ। 207 ਧਾਰਾ ਦੇ ਵਿੱਚ ਇਹ ਚਲਾਨ ਕਰੀ ਜਾਂਦੇ ਨੇ, ਚਲਾਨ ਕਰ ਕਰਕੇ ਗੱਡੀਆਂ ਬਾਉਂਡ ਕਰੀ ਜਾਂਦੇ ਨੇ। ਦੇਖੋ ਇਹ ਕਿੱਡਾ ਕੁ ਵੱਡਾ ਗੁਨਾਹ ਕਰਦੇ ਪਏ ਨੇ ਬੰਦੇ ਜਿਹੜੇ ਇਹ ਮਿਹਨਤ ਕਰਕੇ ਆਪਣੀ ਰੋਟੀ ਰੋਜੀ ਕਮਾਉਂਦੇ ਨੇ, ਤੇ ਇਹ ਕਿੰਨਾ ਕੁ ਇਹ ਆਪਣਾ ਗੁਨਾਹ ਕਰਦੇ ਪਏ ਨੇ। ਚੋਰੀਆਂ ਕਰਨ, ਠੱਗੀਆਂ ਮਾਰਨ ਉਹ ਠੀਕ ਆ। ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹ ਜਿਹੜਾ ਇਹ ਕੰਮ ਚਲਾਨ ਕਰਨੇ ਬੰਦ ਕਰੋ, ਜਾਂ ਫਿਰ ਅਸੀਂ ਇਹ ਕਾਰੋਬਾਰ ਹੀ ਬੰਦ ਕਰ ਦਿੰਦੇ ਹਾਂ। ਅਸੀਂ ਇਹ ਜਿਹੜੀਆਂ ਗੱਡੀਆਂ ਨੇ ਅਸੀਂ ਕੱਲ੍ਹ ਦੀ ਦਿਹਾੜੀ ਵੇਖਾਂਗੇ, ਪਰਸੋਂ ਅਸੀਂ ਧਰਨੇ ਦੀ ਕਾਲ ਦਿੰਦੇ ਹਾਂ। ਅਸੀਂ ਫਿਰ ਰਾਮਤਲਾਈ ਚੌਂਕ ਦੇ ਵਿੱਚ ਧਰਨਾ ਲਾਵਾਂਗੇ ਤੇ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਇਹ ਧਰਨਾ ਜਾਰੀ ਰਹੇਗਾ। ਗੱਡੀਆਂ ਜਿਹੜੀਆਂ ਨੇ ਅਸੀਂ ਐਸਪੀ ਸਾਹਿਬ ਦੇ ਦਫ਼ਤਰ ਪਹੁੰਚਾ ਦਿਆਂਗੇ ਪਰਸੋਂ ਤੋਂ ਬਾਅਦ। ਜੇ ਨਾ ਕੋਈ ਫੈਸਲਾ ਹੋਇਆ ਤੇ ਫਿਰ ਜੋ ਐਸਪੀ ਸਾਹਿਬ ਕਹਿਣਗੇ ਉਹ ਕਰ ਲਾਂਗੇ।
ਸਰ, ਉਹ ਐਸਪੀ ਸਾਹਿਬ ਕਹਿੰਦੇ ਤੁਸੀਂ ਹੋਰ ਕੋਈ ਕਾਰੋਬਾਰ ਕਰ ਲਓ, ਕੀ ਕਾਰਨ ਕੀ ਹੈ ਜੀ?
ਕਾਰਨ ਤੇ ਹੁਣ ਐਸਪੀ ਸਾਹਿਬ ਨੂੰ ਪਤਾ ਹੋਏਗਾ ਵੀ ਅਸੀਂ ਕੀ ਕੀ ਕੰਮ ਹੋਰ ਕਰੀਏ। ਸਾਨੂੰ ਦੱਸ ਦੇਣ ਕਿਹੜਾ ਕੰਮ ਕਰਾਉਣਾ, ਅਸੀਂ ਉਹ ਕੰਮ ਕਰ ਲਾਂਗੇ। ਜਿਹੜਾ
ਸਰ, ਤੁਹਾਡੇ ਨਾਲ ਪਹਿਲੇ ਵੀ ਦੋ ਚਾਰ ਵਾਰੀ ਮੀਟਿੰਗਾਂ ਕਰ ਚੁੱਕੇ ਨੇ, ਕੀ ਕਾਰਨ ਕੀ ਹੈ ਜੀ, ਕਿਉਂ ਬਾਰ-ਬਾਰ ਚਲਾਨ ਤੁਹਾਡੇ ਕੱਟੇ?
ਵੇਖੋ ਜੀ, ਸਾਨੂੰ ਪਹਿਲਾਂ ਇਹਨਾਂ ਨੇ ਕਿਹਾ ਜੀ ਤੁਹਾਡੀ ਗੱਡੀਆਂ ਦੇ ਨੰਬਰ ਹੈ ਨਹੀਂ, ਕੋਈ ਪਛਾਣ ਹੈ ਨਹੀਂ। ਇਹਨਾਂ ਨੇ ਨੰਬਰ ਸਾਨੂੰ ਕਿਹਾ ਲਵਾਓ, ਸਾਨੂੰ ਰਿਕਾਰਡ ਦਿਓ। ਅਸੀਂ ਇਹਨਾਂ ਨੂੰ ਆਪਣੇ ਰਿਕਾਰਡ ਵੀ ਦਿੱਤੇ, ਜੇ ਐਫੀਡੈਵਿਟ ਮੰਗੇ ਅਸੀਂ ਉਹ ਵੀ ਦਿੱਤੇ, ਅਸੀਂ ਗੱਡੀਆਂ ਨੂੰ ਨੰਬਰ ਵੀ ਲਵਾਏ। ਫਿਰ ਵੀ ਇਹ ਉਸ ਤੋਂ ਬਾਅਦ ਫਿਰ ਇਹ ਗੱਡੀਆਂ ਫੜਦੇ ਨੇ। ਹੁਣ ਇਹਨਾਂ ਨੇ ਫਿਰ ਅੱਜ ਜਿਹੜੀਆਂ ਗੱਡੀਆਂ ਫੜੀਆਂ ਨੇ ਉਹਨਾਂ ਦਾ 207 'ਚ ਚਲਾਨ ਕਰ ਦਿੱਤਾ। 207 ਦੇ ਚਲਾਨ ਦੇ ਵਿੱਚ ਗੱਡੀਆਂ ਬਾਉਂਡ ਕਰ ਦਿੱਤੀਆਂ ਨੇ। ਇਹ ਕਿੰਨੇ ਕੁ ਪੈਸੇ ਇਹਨਾਂ ਦੀ ਸਮਝ 'ਚ?
ਭਾਜੀ, ਬੈਟਰੀ ਸ਼ਰੀ ਨਾ ਕੋਈ ਆਰਸੀ ਹੈ, ਨਾ ਕੋਈ ਇਹਦਾ ਕੋਈ ਆਰਸੀ ਨੰਬਰ, ਕੀ ਕਾਰਨ ਕੀ ਹੈ, ਫਿਰ ਗੱਡੀਆਂ ਕਿਉਂ ਬੰਦ ਕੀਤੀਆਂ ਜਾ ਰਹੀਆਂ?
ਇਹ ਜੀ ਆਰਸੀ ਇੰਸ਼ੋਰੈਂਸ ਪਹਿਲਾਂ ਬਣਦੀ ਨਹੀਂ ਸੀ, ਗੱਡੀਆਂ ਪਹਿਲਾਂ ਦੀਆਂ ਨੇ ਤੇ ਹੁਣ ਇਹਨਾਂ ਨੇ ਸ਼ੁਰੂ ਕੀਤੀਆਂ ਨੇ ਥੋੜ੍ਹੀ ਦੇਰ ਤੋਂ। ਜਿਹੜੀਆਂ ਸ਼ੁਰੂ ਹੋਈਆਂ ਨੇ ਉਹਨਾਂ ਨੂੰ ਲੱਗਦੀਆਂ ਪਈਆਂ ਨੇ, ਤੇ ਜਿਹੜੀਆਂ ਆ ਚੁੱਕੀਆਂ ਨੇ ਆਲਰੇਡੀ ਉਹਦਾ ਆਲਟਰਨੇਟ ਇਹਨਾਂ ਨੇ ਕੱਢਿਆ ਨੇ, ਤੁਸੀਂ ਉਹਨਾਂ ਨੂੰ ਨੰਬਰ ਲਵਾ ਲਓ। ਤੇ ਅਸੀਂ ਨੰਬਰ ਲਵਾ ਕੇ ਉਹਨਾਂ ਇਹ ਪਛਾਣ ਨਹੀਂ ਹੁੰਦੀ ਜੀ, ਹੁਣ ਪਛਾਣ ਹੋ ਜਾਂਦੀ ਹੈ, ਕਿਉਂਕਿ ਜਿਹੜੀ ਗੱਡੀ ਦੇ ਉੱਤੇ ਇਹਨਾਂ ਦਾ ਨੰਬਰ ਲੱਗਾ, ਮੰਨ ਲਓ 10903 ਨੰਬਰ ਲੱਗਾ ਤੇ ਉਹ 10903 ਨੰਬਰ ਗੱਡੀ ਕਿਹਦੀ ਹੈ, ਉਹ ਇਹਨਾਂ ਦੇ ਕੰਪਿਊਟਰ 'ਚ 10903 ਨੰਬਰ ਪਾਉਣਗੇ, ਸਾਰਾ ਐਡਰੈਸ ਆ ਜਾਏਗਾ। ਜੋ ਜੋ ਇਹਨਾਂ ਨੇ ਕਿਹਾ ਸੀ ਉਹ ਗੱਲਾਂ ਮੰਨੀਆਂ ਨੇ, ਪਰ ਹੁਣ ਇਹਨਾਂ ਨੇ ਫਿਰ ਨਵੇਂ ਸਿਰੋਂ ਤੰਗ ਕਰਨਾ ਸ਼ੁਰੂ ਕਰ ਦਿੱਤਾ ਤੇ ਕਹਿੰਦੇ ਨੇ ਨਹੀਂ ਗੱਡੀਆਂ ਚੱਲਣ ਦੇਣੀਆਂ। ਫਿਰ ਸਾਨੂੰ ਦੱਸਣ ਵੀ ਅਸੀਂ ਕਿਹੜਾ ਕੰਮ ਕਰਨਾ, ਅਸੀਂ ਉਹ ਕੰਮ ਕਰ ਰਹੇ ਨੇ।
ਹਾਂਜੀ ਸਰ, ਅੱਜ ਸਵੇਰ ਦੇ ਕਿੰਨੇ ਵਜੇ ਖੜੇ ਹੋ ਐਸਪੀ ਸਾਹਿਬ ਦੇ ਦਫ਼ਤਰ ਜੀ?
ਅਸੀਂ 12:30 ਵਜੇ ਦੇ ਆਏ ਹਾਂ। ਜਦੋਂ ਸਾਨੂੰ ਪਤਾ ਲੱਗਾ ਵੀ ਚਲਾਨ ਕੱਟੇ ਗਏ, ਇੱਕ ਦਾ ਫੋਨ ਆਇਆ, ਦੂਜੇ ਦਾ ਆਇਆ, ਤੀਜੇ ਦਾ ਆਇਆ, ਫਿਰ ਅਸੀਂ ਮੀਟਿੰਗ ਸੱਦੀ ਏ। ਜਿਹੜੇ ਬੰਦੇ ਸਾਡੇ 11-12 ਨੇੜੇ ਦੇ ਆ ਉਹ ਆਏ ਆ, ਤੇ ਫਿਰ ਜੇ ਸਾਡਾ ਨਾ ਮਸਲਾ ਹੱਲ ਹੋਇਆ ਤੇ ਫਿਰ ਅਸੀਂ ਪਰਸੋਂ ਦੀ ਕਾਲ ਦਿਆਂਗੇ, ਪਰਸੋਂ ਫਿਰ ਅਸੀਂ ਉਹ ਜਾਮ ਕਰਾਂਗੇ।